ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅਸੀਂ ਪਿੰਡ ਮਾਜਰੀ ਅਕਾਲੀਆਂ ਖੜੇ ਹਾਂ ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਇੱਕ ਬਹੁਤ ਹੀ ਸਸਤੀ ਜਿਹੜੀ ਲੈਬੋਰਟਰੀ ਹੈ, ਉਹ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ 'ਚ ਪੈਂਦੇ AMBADKAR ਊਰਜਾ ਭਵਨ ਦੇ ਵਿੱਚ ਖੋਲੀ ਗਈ ਹੈ, ਜਿੱਥੇ ਕਿ ਆਪਾਂ ਹਰ ਬਿਮਾਰੀ ਦਾ ਜਿਹੜਾ ਇਲਾਜ ਹੈ ਬਹੁਤ ਹੀ ਸਸਤੇ ਰੇਟਾਂ ਦੇ ਉੱਪਰ ਕਰਵਾ ਸਕਦੇ ਹਾਂ। ਮੇਰੇ ਨਾਲ ਰਣਜੀਤ ਜੁੜੇ ਨੇ ਪਿੰਡ ਮਾਜਰੀ ਅਕਾਲੀਆਂ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਣਜੀਤ ਸਿੰਘ ਜੀ, ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿਉਂਕਿ ਮਹਿੰਗਾ ਯੁੱਗ ਹੈ, ਮਹਿੰਗੇ ਯੁੱਗ ਦੇ ਵਿੱਚ ਇਸ ਲੈਬੋਰਟਰੀ ਜਿਹੜੀ ਖੁੱਲੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਜੀ, ਕੰਮ ਠੀਕ ਹੈ, ਨਾ ਚੱਲੂ ਕੰਮ ਠੀਕ ਹੈ ਜੀ, ਤੇ ਨਾਲ ਬੰਦੇ ਹੋਰ ਆਪਣੇ ਤੇ ਮੇਰੇ ਬਾਰੇ ਬਾਈ ਸਾਥ ਦੇਣਗੇ।
ਜੀ।
ਕੰਮ 'ਚ ਹਾਂ ਦੱਸਣਾ ਬਾਈ, ਕੰਮ 'ਚ ਵਧੀਆ ਚੱਲੂਗਾ।
ਬਿਲਕੁਲ, ਇੱਕ ਦੂਜੇ ਨੂੰ ਦੱਸਣਾ ਪਏਗਾ। ਜੀ ਜੀ।
ਠੀਕ ਹੈ ਜੀ। ਤੇ ਅਸੀਂ
ਔਰ ਬਾਹਰੋਂ ਮਹਿੰਗੇ ਟੈਸਟ ਜਿਹੜੇ ਆ ਉਹ ਹੁਣ ਕਰਵਾਉਣ ਦੀ ਲੋੜ ਨਹੀਂ ਹੈ, ਤੁਸੀਂ ਸਸਤੇ ਰੇਟਾਂ ਤੇ ਬਿਮਾਰੀ ਦਾ ਇਲਾਜ ਕਰਵਾ ਸਕਦੇ ਹੋ।
ਹਾਂ ਠੀਕ ਕਰਵਾ ਸਕਦੇ, ਠੀਕ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ ਰਣਜੀਤ ਜੀ?
ਵਧੀਆ ਜੀ, ਅਸੀਂ ਤਾਂ ਆਹੀ ਕਹਿ ਰਹੇ ਹਾਂ, ਵਧੀਆ ਆਪਣੇ ਕੰਮ ਚੱਲੇ। ਠੀਕ।
ਹਾਂ ਬਿਲਕੁਲ ਜੀ ਬਿਲਕੁਲ। ਔਰ ਮੇਰੇ ਨਾਲ ਇਸੇ ਪਿੰਡ ਦੇ ਸਰਪੰਚ ਸਾਹਿਬ ਵੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਮਾਜਰੀ ਅਕਾਲੀਆਂ ਰੋਡ ਦੇ ਉੱਪਰ AMBADKar ਊਰਜਾ ਭਵਨ 'ਚ ਬਹੁਤ ਹੀ ਸਸਤੇ ਰੇਟਾਂ ਦੇ ਉੱਪਰ ਇੱਕ ਲੈਬੋਰਟਰੀ ਖੋਲੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਲੈਬੋਰਟਰੀ ਤਾਂ ਜੀ ਬਹੁਤ ਚੰਗਾ ਉਪਰਾਲਾ ਕਰਿਆ ਜੀ ਉਹ ਪ੍ਰਧਾਨ ਜੀ ਨੇ, ਓਬਰਾਏ ਸਾਹਿਬ ਨੇ ਜੀ, ਕਿਉਂਕਿ ਪਿੰਡਾਂ ਦੇ ਲੋਕਾਂ ਜੀ ਅਸੀਂ ਬੜੇ ਮਹਿੰਗੇ ਟੈਸਟ ਕਰਾਉਂਦੇ ਤੇ ਜੀ ਸ਼ਹਿਰ 'ਚ ਜਾ ਕੇ, ਹੁਣ ਇੱਕ ਤਾਂ ਨੇੜੇ ਆ ਜੀ ਸਾਡੇ, ਵਧੀਆ ਲੈਬੋਰਟਰੀ ਹੈ ਜੀ, ਤਸੱਲੀ ਬਖਸ਼ਾ।
ਜੀ ਜੀ। ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਾਇਦਾ ਜੀ ਸਾਨੂੰ ਇਹ ਲੈਬੋਰਟਰੀ ਦਾ।
ਸਰਪੰਚ ਸਾਹਿਬ, ਉਹ ਵੀ ਬਾਹਰੋਂ ਆਪਾਂ ਜਦੋਂ ਟੈਸਟ ਕਰਵਾਉਂਦੇ ਆ ਤਾਂ ਬਹੁਤ ਹੀ ਮਹਿੰਗੇ ਟੈਸਟ ਹੁੰਦੇ ਆ, ਔਰ ਤੁਹਾਨੂੰ ਪਤਾ ਇਹ ਵੀ ਗੱਲਾਂ ਬੜੀਆਂ ਉੱਠਦੀਆਂ ਨੇ ਕਿ ਡਾਕਟਰਾਂ ਦੀ ਮਿਲੀ ਭੁਗਤ ਹੁੰਦੀ ਆ ਵਿੱਚ, ਉਹ ਫਿਰ ਬੋਝ ਤਾਂ ਸਾਰਾ ਆਮ ਗਰੀਬ ਬੰਦੇ ਤੇ ਪੈਂਦਾ।
ਨਹੀਂ ਜੀ, ਇਹ ਤਾਂ ਦੇਖੋ ਹੁਣ ਪ੍ਰਾਈਵੇਟ ਹਸਪੀਟਲਾਂ 'ਚ ਜਿਹੜੇ ਟੈਸਟ ਲਿਖਦੇ ਨੇ ਉਹ ਤਾਂ ਹੁੰਦੀ ਉਹ ਮਿਲੀ ਭੁਗਤ ਦਾ ਜੀ।
ਜੀ।
ਹਾਂ, 400 ਰੁਪਏ ਦਾ ਟੈਸਟ ਹੁੰਦਾ ਜਿਹੜਾ 2000 ਰੁਪਇਆ ਲੈ ਲੈਂਦੇ ਨੇ ਜੀ। ਇੱਥੇ ਉੱਧਰ ਮੈਂ 8-10 ਟੈਸਟ ਕਰਾਏ ਨੇ ਜੀ, ਮੇਰੇ ਤੋਂ 90 ਰੁਪਏ ਲਏ ਉਹਨਾਂ ਨੇ।
ਹਾਏ ਹਾਏ ਹਾਏ, ਕੀ ਬਾਤ ਹੈ।
ਠੀਕ ਹੈ ਜੀ। ਹਾਂ, 90 ਮੇਰਾ ਇਕੱਲਾ ਮੈਨੂੰ ਲੱਗਦਾ ਯੂਰਿਕ ਐਸਿਡ ਦਾ ਤੇ ਜੇ ਬਲੱਡ ਸ਼ੂਗਰ ਜਾਂ ਕਰਾਉਂਦੇ ਜੀ, ਉਹਦਾ ਲੈ ਲੈਂਦੇ 90 ਰੁਪਏ ਜੀ।
ਹਾਂ ਬਿਲਕੁਲ। ਔਰ ਇਸ ਇਲਾਕੇ, ਇਸ ਲੈਬੋਰਟਰੀ ਬਾਰੇ ਆਪਾਂ ਨੂੰ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਸਰਪੰਚ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਉਣੀ ਚਾਹੀਦੀ ਹੈ।
ਨਹੀਂ, ਮੈਂ ਤਾਂ ਦੋ ਵਾਰੀ ਅਨਾਉਂਸਮੈਂਟ ਕਰਵਾਤੀ ਗੁਰਦੁਆਰਾ ਸਾਹਿਬ ਜੀ, ਫਰੀਦਪੁਰ ਪਿੰਡ ਵੀ ਚਲੋ ਮੈਸੇਜ ਲਾਤੇ, ਮੈਂ ਕਾਲਬੇ ਵੀ ਲਾਤੇ ਆ ਜੀ।
ਵਾਹ ਜੀ ਵਾਹ। ਜੀ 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 ਜੀ।
ਜੋ ਵੀ ਪਿੰਡ ਜਿੰਨੇ ਬੰਦੇ ਸਾਡੇ ਚੱਕੀ ਤੇ ਆਉਂਦੇ ਨੇ, ਮੈਂ ਤਾਂ ਹਰੇਕ ਨੂੰ ਦੱਸਦਾ ਜੀ ਵੀ ਭਾਈ ਲੈਬੋਰਟਰੀ ਦਾ ਲਾਹਾ ਲਓ ਵੀ ਵਧੀਆ, ਨਾਲੇ ਸਭ ਤੋਂ ਵੱਡੀ ਗੱਲ ਆ ਤਸੱਲੀ ਬਖਸ਼ ਹੈ ਜੀ, ਕੋਈ ਉਹ ਨਹੀਂ ਹੈਗਾ ਵੀ ਜਾਂ ਕੋਈ ਝੂਠ ਤੂਫਾਨ ਕੋਈ ਟੈਸਟ।
ਦੱਸਦੇ ਹੋ, ਤਸੱਲੀ ਬਖਸ਼ ਹੈ। ਜੀ।
ਹਾਂਜੀ ਹਾਂ, ਵਧੀਆ ਜੀ।
ਸੋ ਬਹੁਤ ਬਹੁਤ ਮਿਹਰਬਾਨੀ। ਮੇਰੇ ਨਾਲ ਇੱਕ ਵੀਰ ਹੋਰ ਜੁੜੇ ਨੇ, ਕੀ ਨਾਮ ਹੈ ਸਰ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ, ਇਹ ਜਿਹੜੀ ਲੈਬੋਰਟਰੀ ਖੋਲੀ ਹੈ, ਤੁਹਾਡੇ ਮੁਤਾਬਕ ਇਸ ਦਾ ਇਲਾਕੇ ਨੂੰ ਭਰਪੂਰ ਫਾਇਦਾ ਲੈਣਾ ਚਾਹੀਦਾ ਹੈ?
ਹਾਂਜੀ, ਬਹੁਤ ਫਾਇਦਾ ਜੀ।
ਹਰ ਬਿਮਾਰੀ ਦਾ ਬੜੇ ਸਸਤੇ ਰੇਟਾਂ ਤੇ ਟੈਸਟ ਹੋਏਗਾ।
ਠੀਕ ਹੈ ਜੀ।
ਜੀ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸਰਪੰਚ ਸਾਹਿਬ ਨੇ ਤਾਂ ਜਿਵੇਂ ਦੱਸਿਆ ਹੈ ਕਿ ਮੈਂ ਅਨਾਉਂਸਮੈਂਟ ਵੀ ਕਰਵਾ ਚੁੱਕਾ ਆਲਰੇਡੀ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਕਿਉਂਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਓਬਰਾਏ ਸਾਹਿਬ ਵੱਲੋਂ ਬਹੁਤ ਜਿਹੜਾ ਹੈ ਉਹ ਲੋਕਾਂ ਲਈ ਭਲਾਈ ਲਈ ਕੰਮ ਕੀਤੇ ਜਾ ਰਹੇ ਨੇ। ਤੇ ਵੀਰ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਹੈ ਸਰ ਆਪ ਜੀ ਦਾ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ ਜੀ, ਤੁਹਾਡੇ ਇਲਾਕੇ ਦੇ ਵਿੱਚ ਮਾਜਰੀ ਅਕਾਲੀਆਂ ਰੋਡ ਤੇ AMBADKar ਊਰਜਾ ਭਵਨ ਦੇ ਵਿੱਚ ਇੱਕ ਲੈਬੋਰਟਰੀ ਖੋਲੀ ਗਈ ਹੈ ਸਸਤੇ ਰੇਟਾਂ ਦੇ ਉੱਪਰ। ਕੀ ਕਹਿਣਾ ਚਾਹੁੰਦੇ ਹੋ, ਉਸ ਦਾ ਫਾਇਦਾ ਲੈਣਾ ਚਾਹੀਦਾ ਹੈ ਜਾਂ ਨਹੀਂ ਲੈਣਾ ਚਾਹੀਦਾ?
ਚਾਹੀਦਾ ਜੀ ਫਾਇਦਾ ਲੈਣਾ।
ਜੀ।
ਹਾਂ ਜੀ, ਰੇਟਾਂ ਦਾ ਜੀ ਫਰਕ ਹੈ ਜੀ ਫਿਰ ਤਾਂ।
ਬਹੁਤ ਫਰਕ ਹੈ ਸਰ, ਬਹੁਤ ਫਰਕ ਹੈ।
ਹਾਂ ਜੀ, ਹਾਂ।
ਫੁੱਲ ਬਾਡੀ ਦਾ ਟੈਸਟ 325 ਰੁਪਏ ਚ ਹੋ ਜਾਂਦਾ ਹੈ, ਬਾਹਰੋਂ ਹਜ਼ਾਰਾਂ ਰੁਪਏ ਲੱਗਦੇ ਆ।
ਹਾਂ ਜੀ, ਸੁਣਿਆ ਸੁਣਿਆ ਜੀ ਮੈਂ ਵੀ।
ਜੀ
ਹਾਂ, ਕਹਿੰਦੇ ਰੇਟਾਂ ਦਾ ਬਹੁਤ ਫਰਕ ਹੈ ਜੀ।
ਜੀ।
ਜਾਵਾਂਗੇ ਜੀ ਜ਼ਰੂਰ।
ਔਰ ਅਸੀਂ ਹੁਣ ਆਲੇ ਦੁਆਲੇ ਦੇ 25-30 ਪਿੰਡਾਂ ਦੇ ਵਿੱਚ ਨਿਕਲ ਰਹੇ ਹਾਂ, ਲੋਕਾਂ ਨੂੰ ਪੁੱਛ ਰਹੇ ਹਾਂ ਫਾਇਦਾ ਲੈਣ ਬਾਰੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਵੀ ਅਪੀਲ ਕਰ ਸਕਦੇ ਹੋ
ਜ਼ਰੂਰ ਜਾਵਾਂਗੇ ਜੀ। ਹਾਂ ਜੀ, ਹਾਂ, ਦੱਸਾਂਗੇ ਜੀ ਲੋਕਾਂ ਨੂੰ।
ਜੀ।
ਹਾਂ ਜੀ, ਵੀ ਜਾਣਾ ਚਾਹੀਦਾ ਜੀ ਫਿਰ।
ਜੀ। ਔਰ ਕਈ ਵਾਰ ਰੇਟ ਸੁਣ ਕੇ ਹੀ ਆਪਾਂ ਇਲਾਜ ਕਰਾਉਣਾ ਬੰਦ ਕਰ ਦਿੰਦੇ ਸਰ।
ਹਾਂ ਜੀ। ਹਾਂ ਜੀ, ਰੇਟਾਂ ਦਾ ਬਹੁਤ ਵਾਰੀ ਸੁਣਿਆ ਜੀ ਵੀ ਰੇਟ ਦਾ ਬਹੁਤ ਫਰਕ ਹੈ ਜੀ ਉੱਥੇ।
ਜੀ ਜੀ ਜੀ।
ਹਾਂ ਜੀ।
ਸੋ ਬਹੁਤ ਮਿਹਰਬਾਨੀ ਜੀ।
ਹਾਂ ਜੀ।
ਸੋ ਦੋਸਤੋ, ਗੱਲ ਤਾਂ ਹਰ ਇੱਕ ਨੇ ਸੁਣੀ ਹੈ, ਹਰ ਰਣਜੀਤ ਸਿੰਘ ਨੇ, ਸਰਪੰਚ ਸਿੰਘ ਨੇ, ਮੇਰੇ ਵੀਰ ਨੇ ਵੀ ਦੱਸਿਆ ਕਿ ਇਸ ਲੈਬੋਰਟਰੀ ਦਾ ਸਾਨੂੰ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਹੈ। ਔਰ ਮਾਜਰੀ ਅਕਾਲੀਆਂ ਦੇ ਵਿੱਚ ਸਾਡਾ ਆਟੋ ਵੀ ਪੂਰਾ ਘੁੰਮ ਰਿਹਾ ਪਿੰਡ ਦੇ ਵਿੱਚ, ਅਸੀਂ ਅੱਗੇ ਵੀ ਲੰਘਦੇ ਜਾਵਾਂਗੇ। ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋ ਤੇ ਸਾਨੂੰ ਇਸ ਸਸਤੀ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ, ਕਿਉਂਕਿ ਬਾਹਰੋਂ ਜਦੋਂ ਆਪਾਂ ਟੈਸਟ ਕਰਵਾਉਂਦੇ ਹਾਂ ਤੇ ਕਈ ਵਾਰ ਟੈਸਟ ਦੀ ਫੀਸ ਸੁਣ ਕੇ ਹੀ ਆਪਣੇ ਕਦਮ ਜਿਹੜੇ ਉਹ ਪਿੱਛੇ ਆ ਜਾਂਦੇ ਆ ਔਰ ਆਪਾਂ ਅੱਗੇ ਨਹੀਂ ਵਧ ਪਾਉਂਦੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰੇ ਇੰਡੀਆ ਦੇ ਵਿੱਚ ਬਹੁਤ ਹੀ ਸਸਤੀਆਂ ਲੈਬੋਰਟਰੀਆਂ ਜਿਹੜੀਆਂ ਖੋਲੀਆਂ ਗਈਆਂ ਨੇ ਔਰ ਇਹਨਾਂ ਤੋਂ ਇਲਾਵਾ ਕੰਪਿਊਟਰ ਸੈਂਟਰ ਹੈ, ਹੋਰ ਬਹੁਤ ਕੁਝ ਖੋਲਿਆ ਜਾਏਗਾ ਔਰ ਇਸ ਇਲਾਕੇ ਨੂੰ ਉਸ ਦਾ ਪੂਰਾ ਫਾਇਦਾ ਹੋਵੇਗਾ। ਸੋ ਡਾਕਟਰ SP Singh Oberoi ਦਾ ਇਹ ਉਪਰਾਲਾ ਜਿਹੜਾ ਹੈ ਉਹ ਲੋਕ ਬਹੁਤ ਪਸੰਦ ਕਰਦੇ ਨੇ ਪਿੰਡਾਂ ਵਿੱਚ, ਔਰ ਵੈਸੇ ਵੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ SP Singh Oberoi ਸਾਹਿਬ, ਜਿਹੜੇ ਕਿ ਇਸ ਤਰ੍ਹਾਂ ਦਾ ਭਲਾ ਜਿਹੜਾ ਹੈ, ਲੋਕ ਫਸੇ ਹੋਏ ਨੇ ਦੇਸ਼ਾਂ ਵਿਦੇਸ਼ਾਂ ਵਿੱਚ, ਉਹਨਾਂ ਨੂੰ ਆਪਣੇ ਖਰਚੇ ਤੇ ਆਪਣੇ ਪੈਸੇ ਦੇ ਉੱਪਰ ਆਪਣੀ ਕਮਾਈ ਦਾ 98% ਜਿਹੜਾ ਹੈ ਉਹ ਲੋਕ ਭਲਾਈ ਤੇ ਲਾਉਂਦੇ ਹੈ। ਔਰ ਸੋ ਦੋਸਤੋ, ਉਹਨਾਂ ਵੱਲੋਂ ਲੈਬੋਰਟਰੀ ਜਿਹੜੀ ਖੋਲੀ ਗਈ ਹੈ, ਸਾਨੂੰ ਲੈਣਾ ਚਾਹੀਦਾ ਇਸ ਦਾ ਭਰਪੂਰ ਫਾਇਦਾ। ਨਾਮ ਕੀ ਹੈ ਵੀਰ ਜੀ?
ਅਮਨਪ੍ਰੀਤ ਸਿੰਘ ਜੀ।
ਅਮਨ ਜੀ, ਤੁਸੀਂ ਟੈਸਟ ਕਰਵਾਇਆ ਆਪ?
ਹਾਂਜੀ, ਮੇਰੇ ਬ੍ਰਦਰ ਨੇ ਕਰਵਾਇਆ ਸੀ ਟੈਸਟ ਜੀ ਇਹਦੇ ਤੋਂ। ਤੇ ਫਿਰ ਬ੍ਰਦਰ ਸਾਹਿਬ ਮੈਨੂੰ ਵੀ ਦੱਸਦੇ ਕਿ ਉਹਨਾਂ ਤੋਂ ਜਾ ਕੇ ਟੈਸਟ ਕਰਵਾਓ।
ਅੱਛਾ ਜੀ।
ਫਿਰ ਮੈਂ ਬਾਰਨਰ ਲੈਬੋਰਟਰੀ ਤੋਂ ਟੈਸਟ ਕਰਵਾਇਆ ਸੀ।
ਅੱਛਾ ਜੀ। ਹਾਂ
ਆਪਣੇ ਵਾਲੀ ਲੈਬੋਰਟਰੀ ਦਾ ਟੈਸਟ ਠੀਕ ਸੀ ਤੇ ਬਾਰਨ ਵਾਲੀ ਲੈਬੋਰਟਰੀ ਦਾ ਟੈਸਟ ਗਲਤ ਸੀ।
ਹਾਂ, ਗਲਤ ਸੀ।
ਹਾਂਜੀ।
ਅੱਛਾ, ਫੀਸ ਕਿੰਨੀ ਲੱਗੀ ਸੀ?
ਤੇ ਫੀਸ ਉਹਦੇ ਆਪਣੇ ਇੱਥੇ 10 ਰੁਪਏ ਸੀ, ਉੱਥੇ 50 ਰੁਪਏ ਸੀ ਜੀ।
ਲੈ ਦੱਸੋ ਤਾਂ ਕਿੰਨਾ ਅੱਧੋ ਅੱਧੀ ਦਾ ਫਰਕ।
ਅੱਧੋ ਅੱਧ ਦਾ ਫਰਕ ਸੀ ਜੀ ਆਪਣਾ।
ਬਿਲਕੁਲ ਜੀ
ਤੇ ਆਪਾਂ ਤੇ ਸਾਰੇ ਲੋਕਾਂ ਨੂੰ ਕਹਿੰਦੇ ਆ ਜੀ ਕਿ ਆਪਣੇ ਜਿਹੜਾ ਵੀ ਟੈਸਟ ਕਰਵਾਉਣਾ ਕਿ ਆਪਣੇ ਬਾਰਨ ਜੋ ਵੀ ਆਪਣੀ ਲੈਬੋਰਟਰੀ ਖੁੱਲ੍ਹੀ ਆ ਉੱਥੋਂ ਟੈਸਟ ਕਰਵਾਓ ਜੀ।
ਜੀ।
ਇਹ ਆਪਣਾ ਪੈਸਿਆਂ ਦਾ ਵੱਧ ਤੋਂ ਵੱਧ ਲਾਭ ਠੀਕ ਹੈ ਜੀ, ਬੈਨੀਫਿਟ ਹੋਏਗਾ ਜੀ।
ਬਿਲਕੁਲ ਬਿਲਕੁਲ, ਹਾਂ, ਸਨੀ ਓਬਰਾਏ।
ਹਾਂਜੀ ਹਾਂਜੀ, ਸਨੀ ਓਬਰਾਏ ਜੀ ਉਹਨਾਂ ਦਾ।
ਹਾਂਜੀ, ਜੀ ਜੀ, ਬਿਲਕੁਲ। ਸੋ ਬਹੁਤ ਮਿਹਰਬਾਨੀ ਵੀਰ ਜੀ, ਤੁਸੀਂ ਇਹਦਾ ਫਾਇਦਾ ਲੈ ਰਹੇ ਹੋ। ਸਮਝ ਕੇ ਆਪਣੇ ਯਾਰਾਂ ਦੋਸਤਾਂ ਵਿੱਚ ਵੀ ਇਸ ਬਾਰੇ ਜ਼ਰੂਰ ਦੱਸੋ।
ਹਾਂਜੀ, ਇਹਦਾ ਤਾਂ ਬੈਨੀਫਿਟ ਹੀ ਹੈ ਜੀ ਜਿੰਨਾ ਵੀ।
ਬੈਨੀਫਿਟ ਹੀ ਹੈ ਸਰ, ਮਹਿੰਗੇ ਇਲਾਜ ਹੈ, ਮਹਿੰਗਾਈ 'ਚ ਤਾਂ ਪੈਸੇ ਹੀ ਕੁਝ ਨਹੀਂ ਬਣਦਾ।
ਹਾਂਜੀ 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 ਹਾਂਜੀ, ਕਿਉਂਕਿ ਅੱਜ ਕੱਲ੍ਹ ਜੀ ਸਭ ਨੂੰ ਪਤਾ ਜੀ, ਇਹ ਖਰਚੇ ਪੂਰੇ ਪੂਰੇ ਹੁੰਦੇ ਨੇ ਜੀ, ਹੈ ਨਾ ਜੀ।
ਹਾਂ, ਬਿਲਕੁਲ ਬਿਲਕੁਲ।
ਆਪਾਂ ਤਾਂ ਇਹੀ ਕਹਿੰਦੇ ਹਾਂ ਜੀ, ਜਿੰਨਾ ਵੀ ਫਾਇਦਾ ਹੋ ਸਕਦਾ ਜੀ ਆਪਣਾ ਫਾਇਦਾ ਲਓ ਜੀ।
ਚਲੋ, ਮਿਹਰਬਾਨੀ ਮੇਰੇ ਵੀਰ, ਬਹੁਤ ਬਹੁਤ।
ਹਾਂਜੀ ਹਾਂਜੀ, thank you ਜੀ, thank you.